ਪਿੰਡ ਪੋਜੋ ਕੇ ਉਤਾੜ ਚੋਂ ਇੱਕੀ ਨਵ ਜੰਮੀਆਂ ਧੀਆਂ ਦੀ ਮਨਾਈ ਗਈ ਲੋਹੜੀ। ਜੀ ਹਾਂ, ਸਰਹੱਦੀ ਬਲਾਕ ਦੇ ਪਿੰਡ ਪੋਜੋ ਕੇ ਉਤਾੜ ਵਿਖੇ ਸ਼ਹੀਦ ਊਧਮ ਸਿੰਘ ਯੂਥ ਐਂਡ ਸਪੋਰਟਸ ਕਲੱਬ ਦੇ ਮਿਲਵਰਤਨ ਨਾਲ ਪ੍ਰੈਸ ਕਲੱਬ ਮਮਦੋਟ ਵੱਲੋਂ ਇੱਕੀ ਨਵ ਜੰਮੀਆਂ ਧੀਆਂ ਦੀ ਅੱਜ ਲੋਹੜੀ ਬੜੀ ਧੂਮਧਾਮ ਨਾਲ ਮਨਾਈ ਗਈ। ਇਸ ਮੌਕੇ ਉਹਨਾਂ ਨੂੰ ਰਵਾਇਤੀ ਸੱਭਿਆਚਾਰ ਅਨੁਸਾਰ ਗਰਮ ਸੂਟ, ਖਿਡੌਣੇ ਅਤੇ ਮੂੰਗਫਲੀ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਮਮਦੋਟ ਸਿਵਲ ਹਸਪਤਾਲ ਦੇ ਮੈਡੀਕਲ ਅਫਸਰ ਮੈਡਮ ਰੇਖਾ ਪੱਟੀ, ਮਮਦੋਟ ਪ੍ਰੈਸ ਕਲੱਬ ਦੇ ਪ੍ਰਧਾਨ ਜੋਗਿੰਦਰ ਸਿੰਘ ਭੋਲਾ ਸਮੁੱਚੀ ਟੀਮ ਨਾਲ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਵਜੋਂ ਹਾਜ਼ਰ ਹੋਏ। ਇਸ ਮੌਕੇ ਸ਼ਹੀਦ ਊਧਮ ਸਿੰਘ ਯੂਥ ਐਂਡ ਸਪੋਰਟਸ ਕਲੱਬ ਦੇ ਪ੍ਰਧਾਨ ਸ਼ੇਰਵੀਰ ਸਿੰਘ ਰਾਏ ਅਤੇ ਦਸ਼ਮੇਸ਼ ਯੁਵਕ ਸੇਵਾਵਾਂ ਕਲੱਬ ਦੇ ਪ੍ਰਧਾਨ ਯੁਵਾ ਸਟੇਟ ਅਵਾਰਡੀ ਵਿਕਰਮਜੀਤ ਸਿੰਘ ਨੇ ਦੱਸਿਆ ਕਿ ਰਵਾਇਤੀ ਸੱਭਿਆਚਾਰ ਅਨੁਸਾਰ ਪਿਛਲੇ ਕਈ ਸਾਲਾਂ ਤੋਂ ਪੁੱਤਰਾਂ ਦੀ ਬਜਾਏ ਧੀਆਂ ਦੀ ਲੋਹੜੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਅਤੇ ਇਸ ਵਾਰ ਵੀ ਉਹਨਾਂ ਵੱਲੋਂ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ। ਦੇਖੋ ਲੋਹੜੀ ਦੀਆਂ ਖਾਸ ਤਸਵੀਰਾਂ। ਧੀਆਂ ਲਈ ਮਨਾਈ ਜਾਂਦੀ ਇਸ ਲੋਹੜੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਆਪਣਾ ਲਾਈਕ ਦੇਣਾ, ਕਮੈਂਟ ਜ਼ਰੂਰ ਕਰਨਾ। ਆਪ ਸਭ ਨੂੰ ਲੋਹੜੀ ਅਤੇ ਮਾਘੀ ਦੀਆਂ ਢੇਰ ਸਾਰੀਆਂ ਸ਼ੁਭ ਇੱਛਾਵਾਂ। ਦੇਖੋ ਖਾਸ ਰਿਪੋਰਟ ਮਮਦੋਟ ਤੋਂ ਪੱਤਰਕਾਰ ਜੋਗਿੰਦਰ ਸਿੰਘ ਭੋਲਾ ਦੀ।
ਪ੍ਰੋਗਰਾਮ ਕੀਤਾ ਜਾ ਰਿਹਾ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਰੇਖਾ ਪੱਟੀ, ਮੈਡੀਕਲ ਆਫੀਸਰ। ਅੱਜ ਪੋਜੋ ਕੇ ਉਤਾੜ ਅਹ, ਪਿੰਡ ਪੋਜੋ ਕੇ ਉਤਾੜ ਤੋਂ ਲੋਹੜੀ ਫੰਕਸ਼ਨ ਰੱਖਿਆ ਗਿਆ ਸੀ ਕੁੜੀਆਂ ਦਾ ਖਾਸ ਕਰਕੇ। ਇਹ ਹਰ ਸਾਲ ਰੱਖਿਆ ਰੱਖਿਆ ਜਾਂਦਾ ਹੈ ਇੱਥੇ ਆ ਕੇ। ਮੈਂ ਹਰ ਸਾਲ ਇੱਥੇ ਆਉਂਦੀ ਹਾਂ ਤੇ ਅੱਜ ਅਠਾਰਾਂ ਕੁੜੀਆਂ ਸੀ ਜਿਹੜੀਆਂ ਨਵ ਨਵਜੰਮੀਆਂ ਕੁੜੀਆਂ ਸੀ, ਉਹਨਾਂ ਨੂੰ ਅੱਜ ਲੋਹੜੀ ਵੰਡੀ ਗਈ ਅਹ ਵਿਕਰਮ ਸ- ਅਹ ਵਿਕਰਮਜੀਤ ਸਰ- ਸਰਪੰਚ ਜਿਹੜੇ ਸਾਬਕਾ ਹੈਗੇ ਸੀ ਉਹਨਾਂ ਵੱਲੋਂ। ਤੇ ਉਹ ਹਰ ਸਾਲ ਇਸੇ ਤਰ੍ਹਾਂ ਲੋਹੜੀ ਮਨਾਉਂਦੇ ਆ, ਬੜਾ ਮਜ਼ਾ ਆਉਂਦਾ ਇੱਥੇ ਆ ਕੇ। ਹਰ ਬੱਚੇ ਨੂੰ ਅਹ ਉਪਹਾਰ ਦਿੱਤੇ ਜਾਂਦੇ ਨੇ ਸਾਡੇ ਵੱਲੋਂ ਤੇ ਉਹਨਾਂ ਨੂੰ ਅੱਗੇ ਵਧਣ ਵਾਸਤੇ ਉਹਨਾਂ ਦੀ ਪ੍ਰੇਰਣਾ ਕੀਤੀ ਜਾਂਦੀ ਕਿ ਅੱਗੇ ਵਧਿਆ ਜਾਵੇ।
ਧੀਆਂ ਨੂੰ ਪਿਆਰ ਕਰੋ, ਸਤਿਕਾਰ ਕਰੋ। ਅੱਜ ਕਿਸ ਤਰ੍ਹਾਂ ਦਾ ਲੱਗ ਰਿਹਾ ਬੱਚਿਆਂ ਨੂੰ, ਜਿਹੜਾ ਹੈ, ਨਵ ਜਨਮੀਆਂ ਬੱਚਿਆਂ ਨੂੰ ਲੋਹੜੀ ਮਨਾਈ ਜਾ ਰਹੀ?
ਬਹੁਤ ਵਧੀਆ ਲੱਗਦਾ ਹੈ, ਹਰ ਰੋ- ਹਰ ਵਾਰੀ ਕਰੀਦਾ ਹੈ, ਮਜ਼ਾ ਆਉਂਦਾ ਹੈ। ਨਾਲੇ ਇਹਨਾਂ ਨੂੰ ਕਹੀਦਾ ਕਿ ਇਹਨਾਂ ਨੂੰ ਕੁੜੀਆਂ ਨੂੰ ਪੜ੍ਹਾਓ, ਵਧਾਓ ਅੱਗੇ ਤੇ ਇਹਨਾਂ ਦੇ ਜਿੰਨਾ ਹੋ ਸਕੇ ਅੱਗੇ ਵਧਾਉਣ ਵਾਸਤੇ ਆਪਾਂ ਨੂੰ ਹਰ ਚੀਜ਼, ਹਰ ਕਦਮ ਚੱਕਣੇ ਚਾਹੀਦੇ ਆ।
ਜਿੱਥੇ ਪੁੱਤਰ ਇੱਕ ਕੁੱਲ ਨੂੰ ਪਾਲਦਾ ਹੈ, ਧੀਆਂ ਦੋ ਕੁੱਲਾਂ ਨੂੰ ਪਾਲਦੀਆਂ ਨੇ, ਇੱਕ ਪੇਕਿਆਂ ਦੇ ਤੇ ਇੱਕ ਸਹੁਰਿਆਂ ਦੇ। ਇਸ ਕਰਕੇ ਧੀਆਂ ਨੂੰ ਪੜ੍ਹਾ ਲਿਖਾ ਕੇ, ਵਧੀਆ ਸਿੱਖਿਆ ਦੇ ਕੇ ਯੋਗ ਬਣਾਉਣਾ, ਤਾਂ ਕਿ ਸਾਡਾ ਆਉਣ ਵਾਲੀ ਪੀੜ੍ਹੀਆਂ ਅਹ, ਵਿੱਚ ਚੰਗੇ ਬੱਚੇ ਪੈਦਾ ਹੋ ਸਕਣ, ਚੰਗੇ ਔਲਾਦ ਦਾ ਪਾਲਣ ਪੋਸ਼ਣ ਕਰ ਸਕਣ। ਇਸ ਕਰਕੇ ਧੀਆਂ ਨੂੰ ਉਤਸ਼ਾਹਿਤ ਕਰਨਾ ਸਾਡਾ ਫਰਜ਼ ਹੈ। ਧੀਆਂ ਦੀ ਲੋਹੜੀ, ਧੀਆਂ ਵੀ ਪੁੱਤਰਾਂ ਨਾਲੋਂ ਜ਼ਿਆਦਾ ਪਿਆਰ ਕਰਦੀਆਂ ਨੇ। ਇਸ ਲਈ ਸਾਨੂੰ ਧੀਆਂ ਦੀ ਦਾ ਸਤਿਕਾਰ ਬਰਾਬਰ ਕਰਨਾ ਚਾਹੀਦਾ, ਉਹਨਾਂ ਪੜ੍ਹਾ ਲਿਖਾ ਕੇ ਉਹਨਾਂ ਦੀ ਵੱਧ ਪਾਲਣ ਪੋਸ਼ਣ ਕਰਨਾ ਚਾਹੀਦਾ ਹੈ।
ਪ੍ਰਧਾਨ ਪ੍ਰੈਸ ਕਲੱਬ ਮਮਦੋਟ। ਅੱਜ ਪੋਜੋ ਕੇ ਉਤਾੜ ਵਿਖੇ ਇੱਕੀ ਨਵਜੰਮੀਆਂ ਬੱਚਿਆਂ ਦੀ ਲੋਹੜੀ ਮਨਾਈ ਗਈ ਹੈ। ਇਹ ਸਰਪੰਚ ਸਾਹਿਬ ਵੱਲੋਂ ਬਹੁਤ ਵਧੀਆ ਉਪਰਾਲਾ ਹੈ। ਇੱਥੇ ਸ਼ਹੀਦ ਊਧਮ ਸਿੰਘ ਯੂਥ ਐਂਡ ਸਪੋਰਟਸ ਕਲੱਬ ਵੀ ਹੈ। ਇਹ ਵਿਕਰਮਜੀਤ ਜੀ ਹਰ ਸਾਲ ਉਪਰਾਲਾ ਕਰਦੇ ਹੈ ਤੇ ਬਹੁਤ ਵਧੀਆ ਲੱਗਿਆ। ਇੱਥੇ ਸਾਰੀ ਸਾਡੀ ਪ੍ਰੈਸ ਟੀਮ ਪਹੁੰਚੀ ਹੈ ਤੇ
ਪੁੱਤਰਾਂ ਦੀ ਲੋਹੜੀ ਮਨਾਈ ਜਾਂਦੀ, ਪਰ ਇਸ ਵਾਰੇ ਧੀਆਂ ਦੀ ਲੋਹੜੀ ਮਨਾ ਕੇ ਕਿਸ ਤਰ੍ਹਾਂ ਦਾ ਇਲਾਕੇ ਦੇ ਵਿੱਚ ਇੱਕ ਨਵੀਂ ਪਿਰਤ ਪਾਈ ਗਈ?
ਨਹੀਂ, ਬਹੁਤ ਵਧੀਆ ਜੀ। ਹਰ ਸਾਲ ਮਨਾਉਂਦੇ ਆ। ਧੀਆਂ ਨੂੰ ਵੱਧ ਤੋਂ ਵੱਧ ਪਿਆਰ ਕਰਨਾ ਚਾਹੀਦਾ ਹੈ, ਪੜ੍ਹਾਉਣਾ ਚਾਹੀਦਾ ਹੈ। ਠੀਕ ਹੈ ਜੀ, ਤਾਂ ਕਿ ਧੀਆਂ ਆਪਣੇ ਪੈਰਾਂ ਤੇ ਖੜਾ ਹੋ ਸਕਣ।